ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਜਿਹੜੇ ਬਲਾਸਟ ਹੋਏ ਨੇ ਲਾਲ ਕਿਲੇ ਦੇ ਸਾਹਮਣੇ, ਵੈਸੇ ਤਾਂ ਮੌਤਾਂ ਤਕਰੀਬਨ 8-9 ਹੋਈਆਂ ਨੇ। ਦੁੱਖ ਹੈ ਜਿਹੜੇ ਬੰਬ ਬਲਾਸਟ ਦੇ ਵਿੱਚ ਮਾਰੇ ਗਏ ਲੋਕ, ਉਹਨਾਂ ਪਰਿਵਾਰਾਂ ਦਾ ਹਾਲ ਕੀ ਹੋਊਗਾ? ਭਾਰਤ ਸਰਕਾਰ ਦੀ ਜ਼ਿੰਮੇਵਾਰੀ ਹੈ ਉਹਨਾਂ ਪਰਿਵਾਰਾਂ ਦੀ ਦੇਖਭਾਲ ਕਰਨਾ। ਪਰ ਜਿਹੜੀ ਮੈਂ ਆਹ ਤੁਹਾਨੂੰ ਹੁਣ ਗੱਲ ਦੱਸਣ ਲੱਗਾ ਨਾ, ਬੜਾ ਮਨ ਦੁਖੀ ਹੋਇਆ। ਇੱਕ ਬੱਸ ਕੰਡਕਟਰ ਸੀ ਜਿਹਦੀ ਮੌਤ ਹੋਈ ਹੈ। ਇਹ ਚਾਰ ਬੱਚਿਆਂ ਦਾ ਪਿਓ ਸੀ, ਇੱਕ ਬਜ਼ੁਰਗ ਮਾਂ ਦਾ ਇਕਲੌਤਾ ਸਹਾਰਾ ਸੀ। ਘਰ ਚਲਾਉਣ ਲਈ ਦਿਨ ਵਿੱਚ ਕੰਡਕਟਰੀ ਕਰਦਾ ਸੀ ਬੱਸ ਤੇ, ਤੇ ਰਾਤ ਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਅਸ਼ੋਕ ਕੁਮਾਰ ਇਹਦਾ ਨਾਮ ਹੈ, ਇਹਦੀ ਮੌਤ ਹੋਈ ਹੈ। ਜਿਹੜੇ ਬੰਦੇ ਅੱਲਾਹੂ ਅਕਬਰ ਜਾਂ ਜਹਾਦ ਦੀਆਂ ਗੱਲਾਂ ਕਰਦੇ ਨੇ, ਐਵੇਂ ਪੰਜ ਵਾਰੀ ਮਸੀਤਾਂ ਵਿੱਚ ਜਾ ਕੇ ਨਮਾਜ਼ਾਂ ਪੜ੍ਹਦੇ ਨੇ, ਕੀ ਉਹ ਸੋਚਣਗੇ ਕਦੇ ਵੀ ਐਡਾ ਵੱਡਾ ਜ਼ੁਲਮ, ਚਾਰ ਬੱਚਿਆਂ ਦਾ ਪਿਓ, ਬਜ਼ੁਰਗ ਮਾਂ ਦਾ ਸਹਾਰਾ, ਜਿਹੜਾ ਬਲਾਸਟ ਵਿੱਚ ਮਾਰਿਆ ਗਿਆ, ਐਦੂੰ ਵੱਡਾ ਪਾਪ ਕੀ ਹੋ ਸਕਦਾ ਹੈ? ਸਮਝ ਆਊ ਸਾਨੂੰ? ਜਿਹੜੇ ਬੰਦੇ ਜਹਾਦ ਦੇ ਨਾਂ ਤੇ, ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਇਹ ਲੋਕਾਂ ਨੂੰ ਮਾਰਨ ਵਾਸਤੇ ਬਲਾਸਟ ਕਰਦੇ ਨੇ, ਕੀ ਮਾੜੀ ਮੋਟੀ ਸ਼ਰਮ ਮੰਨਣਗੇ ਉਹ? ਜਿਹੜੇ ਤਸਬੀਹ ਫੜ ਕੇ ਅੱਲਾਹੂ ਅਕਬਰ ਕਰਦੇ ਰਹਿੰਦੇ ਨੇ ਮਸੀਤਾਂ ਵਿੱਚ ਜਾ ਕੇ, ਉਹਨਾਂ ਨੂੰ ਸ਼ਰਮ ਆਊ ਮਾੜੀ ਮੋਟੀ ਕਿ ਇਸ ਪਰਿਵਾਰ ਦਾ ਸਹਾਰਾ ਬਣਨਗੇ? ਚਾਰ ਬੱਚਿਆਂ ਦੇ ਪਿਓ ਦੀ ਮੌਤ ਹੋ ਗਈ ਬਲਾਸਟ ਦੇ ਵਿੱਚ। ਦੋ ਨੌਕਰੀਆਂ ਕਰਦਾ ਸੀ ਅਗਲਾ ਆਪਣਾ ਪਰਿਵਾਰ ਪਾਲਣ ਵਾਸਤੇ, ਦਿਨ ਦੇ ਵਿੱਚ ਬੱਸ ਤੇ ਕੰਡਕਟਰੀ ਕਰਦਾ ਸੀ ਤੇ ਰਾਤ ਨੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ। ਫੇਰ ਘਰ ਚੱਲਦਾ ਸੀ, ਫੇਰ ਚਾਰ ਬੱਚੇ ਪਾਲਣੇ ਸੀ ਅਗਲਿਆਂ ਨੇ। ਤੇ ਹੁਣ ਜਿਹੜੇ ਬੰਦੇ ਮਸੀਤਾਂ ਵਿੱਚ ਜਾ ਕੇ ਨਮਾਜ਼ਾਂ ਪੜ੍ਹਦੇ ਨੇ, ਤੇ ਉਹਨਾਂ ਨੂੰ ਇਹ ਬੇਨਤੀ ਹੈ ਵੀ ਜੇ ਵਾਕਈ ਤੁਸੀਂ ਧਰਮੀ ਹੋ, ਤੁਹਾਡਾ ਕੋਈ ਦੀਨ ਈਮਾਨ ਹੈ, ਤਾਂ ਇਹ ਪਰਿਵਾਰ ਵੱਲ ਧਿਆਨ ਦਿਓਗੇ ਵੀ ਬੱਚਿਆਂ ਦਾ ਬਾਅਦ ਵਿੱਚ ਕੀ ਬਣੂ?
ਕੋਈ ਦਰਦ ਹੈ ਮਾੜਾ ਮੋਟਾ? ਜੇ ਤੁਸੀਂ ਪਾਵਨ ਬਾਣੀ ਜਪਜੀ ਸਾਹਿਬ ਪੜ੍ਹੋਗੇ ਨਾ, ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤਰ ਹੈ। ਜਿਹੜਾ ਬੰਦਾ ਕਹਿੰਦਾ ਮੈਂ ਧਰਮੀ ਆ ਨਾ, ਜੇ ਉਹਦੇ ਕੋਲੇ ਦਇਆ ਹੈ ਨਹੀਂ ਤਾਂ ਕਿਹੜਾ ਧਰਮੀ ਹੈ ਜੀ ਉਹ? ਜਿਨ੍ਹਾਂ ਨੇ ਬਲਾਸਟ ਕੀਤਾ ਹੈ, ਉਹ ਧਰਮੀ ਕਿੱਦਾਂ ਹੋ ਸਕਦੇ ਆ? ਉਹ ਮੁਸਲਮਾਨ ਕਿੱਦਾਂ ਹੋ ਸਕਦੇ ਆ? ਕੁਰਾਨ ਸ਼ਰੀਫ ਦੇ ਵਿੱਚ ਕੋਈ ਇੱਕ ਆਇਤ ਹੈਗੀ ਆ, ਯਾਨੀ ਕਿ ਇੱਕ ਤੁਕ, ਕੋਈ ਇਹੋ ਜਿਹਾ ਸ਼ਬਦ ਹੈਗਾ ਜਿਹੜਾ ਤੁਹਾਨੂੰ ਇਜਾਜ਼ਤ ਦਿੰਦਾ ਹੋਵੇ ਵੀ ਜਿਹਾਦ ਦੇ ਨਾਂ ਤੇ ਤੁਸੀਂ ਨਿਹੱਥੇ ਲੋਕਾਂ ਨੂੰ ਬਲਾਸਟ ਕਰਕੇ ਮਾਰ ਦਿਓ? ਕੋਈ ਦੇਊਗਾ ਜਵਾਬ? ਕਿਸੇ ਕੋਲੇ ਹੈ ਇਹਨਾਂ ਗੱਲਾਂ ਦਾ ਜਵਾਬ? ਜਾਂ ਫਿਰ ਮਸੀਤਾਂ ਵਿੱਚ ਜਾ ਕੇ ਉੱਚੀ ਉੱਚੀ ਬਾਂਗਾਂ ਦੇਣੀਆਂ ਹੁੰਦੀਆਂ ਨੇ ਤੁਸੀਂ? ਹਾਲਾਂਕਿ ਕਬੀਰ ਸਾਹਿਬ ਦੇ, ਫਰੀਦ ਸਾਹਿਬ ਦੇ ਬੜੇ ਸ਼ਲੋਕ ਨੇ, ਮੈਂ ਇਹ ਸ਼ਬਦ ਉੱਥੇ ਵਰਤਣੇ ਨਹੀਂ ਚਾਹੁੰਦਾ, ਪਰ ਕੀ ਕਰੀਏ, ਜਦੋਂ ਇਹ ਕਰਤੂਤਾਂ ਸਾਹਮਣੇ ਆਉਂਦੀਆਂ ਨੇ, ਤਸਬੀਹ ਮਾਲਾ ਤੁਹਾਡੇ ਹੱਥ ਵਿੱਚ ਕਿੱਡੀ ਵੱਡੀ ਫੜੀ ਹੁੰਦੀ ਹੈ, ਰੋਜ਼ੇ ਤੁਸੀਂ ਰੱਖਦੇ ਹੋ ਤੇ ਉਹਨਾਂ ਦੀ ਕੋਈ ਵੈਲਿਊ, ਕੋਈ ਉਹਨਾਂ ਦਾ ਤੁਹਾਡੇ ਲਈ ਅਰਥ ਹੈ? ਤੁਸੀਂ ਨਿਹੱਥੇ ਲੋਕਾਂ ਨੂੰ ਬੰਬ ਬਲਾਸਟ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ। ਜਿੰਨੀਆਂ ਵੀ ਮੌਤਾਂ ਬੰਬ ਬਲਾਸਟ ਦੇ ਵਿੱਚ ਹੋਈਆਂ ਨੇ, ਸਾਰੀਆਂ ਮੌਤਾਂ ਦਾ ਉਹਨਾਂ ਪਰਿਵਾਰਾਂ ਲਈ ਬਹੁਤ ਵੱਡਾ ਦੁੱਖ ਹੈ। ਪਰ ਜਦੋਂ ਇਹ ਮੈਂ ਖਬਰ ਸੁਣੀ ਨਾ ਕਿ ਚਾਰ ਬੱਚਿਆਂ ਦਾ ਪਿਓ ਬੱਸ ਤੇ ਕੰਡਕਟਰੀ ਕਰਦਾ ਸੀ ਤੇ ਰਾਤ ਨੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ, ਉਹਦੀ ਮੌਤ ਹੋ ਗਈ। ਬੁੱਢੀ ਮਾਂ ਦਾ, ਬਜ਼ੁਰਗ ਮਾਤਾ ਦਾ ਇਕਲੌਤਾ ਸਹਾਰਾ ਸੀ। ਤੇ ਹੈ ਕਿਸੇ ਨੂੰ ਖਿਆਲ? ਕੋਈ ਸ਼ਰਮ ਹੈ ਮਾੜੀ ਮੋਟੀ? ਜੁਮੇ ਦੀ ਨਮਾਜ਼ ਪੜ੍ਹਨੀ ਹੈ ਅਸੀਂ। ਜਦੋਂ ਬਾਬੇ ਨਾਨਕ ਦੇ ਨਾਲ ਟਾਕਰਾ ਹੋਇਆ ਸੀ ਨਾ, ਉਦੋਂ ਵੀ ਇਹੀ ਕਿਹਾ ਸੀ ਕਿ ਜੇ ਤੁਸੀਂ ਹਿੰਦੂ ਤੇ ਮੁਸਲਿਮ ਵਿੱਚ ਕੋਈ ਫਰਕ ਨਹੀਂ ਮੰਨਦੇ ਤਾਂ ਆਓ ਫਿਰ ਜੁਮੇ ਦੀ ਨਮਾਜ਼ ਪੜ੍ਹਨੀ ਹੈ। ਇਹੀ ਕਿਹਾ ਸੀ ਨਾ। ਤੇ ਹੁਣ ਨਮਾਜ਼ ਪੜ੍ਹਨ ਵੇਲੇ ਕੀ ਕਹੋਗੇ? ਕਿਹੜਾ ਦੀਨ ਹੈ ਤੁਹਾਡਾ? ਕਿਹੜਾ ਮਜ਼ਹਬ ਹੈ ਤੁਹਾਡਾ? ਕਿਹੜਾ ਧਰਮ ਹੈ ਤੁਹਾਡਾ? ਦੱਸਿਓ। ਬਹੁਤ ਮੰਦਭਾਗੀ ਘਟਨਾ ਜਿਹੜੇ ਬਲਾਸਟ ਹੋਏ ਨੇ ਲਾਲ ਕਿਲੇ ਦੇ ਸਾਹਮਣੇ, ਬਹੁਤ ਮੰਦਭਾਗੀ ਘਟਨਾ। ਸਾਰੀਆਂ ਮੌਤਾਂ ਦਾ ਦੁੱਖ, ਪਰ ਜਿਹੜੀ ਆਹ ਖਬਰ ਮੈਂ ਸੁਣੀ ਹੈ ਨਾ, ਜਿਹੜਾ ਅਸ਼ੋਕ ਕੁਮਾਰ ਦਾ ਭਾਵ ਜਿਹੜੀ ਇਹ ਮੌਤ ਹੋਈ ਹੈ ਬਲਾਸਟ ਦੇ ਵਿੱਚ, ਇਹ ਤਾਂ ਬਹੁਤ ਦੁਖਦਾਈ ਘਟਨਾ। ਐਡਾ ਵੱਡਾ ਪਾਪ ਤੁਸੀਂ ਧਰਮੀ ਅਖਵਾਉਣ ਵਾਲਿਆਂ ਨੇ। ਇਸੇ ਕਰਕੇ ਮੈਂ ਘੜਾਮ ਚੌਧਰੀ ਧਰਮ ਦੇ ਠੇਕੇਦਾਰ ਇਹਨਾਂ ਲੋਕਾਂ ਨੂੰ ਕਹਿਣਾ ਹੁੰਦਾ, ਇਹ ਨਾ ਕਿਹੋ ਵੀ ਇਕੱਲੀ ਸਾਡੀ ਸਿੱਖ ਕੌਮ ਦੇ ਵਿੱਚ ਘੜਾਮ ਚੌਧਰੀ ਨੇ, ਇਹ ਸਾਰੇ ਮਜ਼ਹਬਾਂ ਵਿੱਚ ਘੜਾਮ ਚੌਧਰੀ ਹੈਗੇ ਨੇ। ਹੁਣ ਕੀ ਕਹੋਗੇ ਮਸੀਤ ਵਿੱਚ ਜਾ ਕੇ? ਅੱਲਾਹੂ ਅਕਬਰ। ਕਿਹੜੀ ਨਮਾਜ਼ ਪੜ੍ਹੋਗੇ? ਕਿਹੜੀ ਨਮਾਜ਼ ਦੇ ਵਿੱਚ ਕਿਹੜੀ ਆਇਤ ਹੈਗੀ ਹੈ ਜਿਹੜੀ ਤੁਹਾਨੂੰ ਇਜਾਜ਼ਤ ਦਿੰਦੀ ਹੈ ਵੀ ਕਿਸੇ ਨਿਹੱਥੇ ਨੂੰ ਮਾਰ ਦਈਏ? ਤੁਸੀਂ ਇਕੱਲਾ ਅਸ਼ੋਕ ਕੁਮਾਰ ਨਹੀਂ, ਉਹਦਾ ਪਰਿਵਾਰ ਵੀ ਮਾਰਤਾ। ਸ਼ਰਮ ਵਾਲੀ ਗੱਲ ਹੈ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।